ਕੋਈ ਐਡਾ ਵੱਡੀ ਓਕੇਜ਼ਨ ਹੋਵੇ ਤੇ ਹੌਟ ਬ੍ਰੈਡਸ ਦੇ ਵੱਲੋਂ ਕੁਝ ਸਪੈਸ਼ਲ ਨਾ ਕੀਤਾ ਜਾਵੇ, ਇਹ ਹੋ ਨਹੀਂ ਸਕਦਾ। ਅਯੋਧਿਆ ਦੇ ਵਿੱਚ ਜਿੱਥੇ ਕਿ ਰਾਮ ਮੰਦਿਰ ਦਾ ਪ੍ਰਾਣ ਪ੍ਰਤਿਸ਼ਠਾ ਪ੍ਰੋਗਰਾਮ ਤੁਸੀਂ ਸਾਰੇ ਲਾਈਵ ਦੇਖ ਰਹੇ ਹੋ, ਸਕਰੀਨ ਵੀ ਲੱਗੀ ਹੈ ਤੇ ਸਾਡੇ ਨਾਲ ਕੁਕਰੇਜਾ ਜੀ ਮੌਜੂਦ ਨੇ। ਅੱਜ ਕੀ ਖਾਸੀਅਤ ਹੈ ਜੀ? ਅੱਜ ਕੇਕ ਬਹੁਤ ਸੋਹਣਾ ਤਿਆਰ ਕੀਤਾ ਗਿਆ, ਕਹਿ ਲਓ ਇੱਕ ਭਾਈਚਾਰਕ ਸਾਂਝ ਵੀ ਦੇਖਣ ਨੂੰ ਮਿਲੀ ਹੈ ਇਸ ਤੋਂ।
ਜੈ ਸ਼੍ਰੀ ਰਾਮ। ਸਮੂਹ ਦੇਸ਼ ਵਾਸੀਆਂ ਨੂੰ ਅੱਜ ਦੇ ਸ਼ੁਭ ਦਿਹਾੜੇ ਦੀ ਬਹੁਤ ਬਹੁਤ ਵਧਾਈ, ਬਹੁਤ ਮੁਬਾਰਕਾਂ। ਤੇ ਇਹ ਅਸੀਂ ਪਿੱਛੇ ਇੱਕ ਬੈਨਰ ਲਾਇਆ, ਜੈ ਸ਼੍ਰੀ ਰਾਮ, heartiest congratulations to all of us। ਸਭ ਨੂੰ ਸ਼ੁਭ ਦਿਹਾੜੇ ਦੀ ਬਹੁਤ ਬਹੁਤ ਵਧਾਈ ਸਾਨੂੰ ਸਭ ਨੂੰ। ਤੇ ਇਹ ਸ਼ੁਭ ਦਿਹਾੜਾ ਅਸੀਂ ਮਿਲ ਕੇ ਸਭ ਦੇ ਨਾਲ ਸੈਲੀਬ੍ਰੇਟ ਕਰਨਾ ਚਾਹੁੰਦੇ ਹਾਂ, ਸਭ ਦਾ ਮੂੰਹ ਮਿੱਠਾ ਕਰਾਉਣਾ ਚਾਹੁੰਦੇ ਹਾਂ। ਇੰਨਾ ਵੱਡਾ ਦਿਨ ਹੈ, ਪ੍ਰਭੂ ਸ਼੍ਰੀ ਰਾਮ ਅੱਜ ਵਿਰਾਜਮਾਨ ਹੋਏ ਨੇ ਅਯੋਧਿਆ ਵਿੱਚ ਤੇ ਅੱਜ ਸ਼ੁਭ ਦਿਹਾੜਾ ਅਸੀਂ ਸਭ ਦੇ ਨਾਲ ਮਿਲ ਕੇ ਸੈਲੀਬ੍ਰੇਟ ਕਰ ਰਹੇ ਹਾਂ।
51 ਕਿਲੋ ਦਾ ਤਿਆਰ ਕਰਕੇ ਹੁਣ ਐਵੇਂ ਸੰਗਤ ਦੇ ਵਿੱਚ ਵਰਤਾਇਆ ਜਾ ਰਿਹਾ। ਥਾਂ ਥਾਂ ਤੇ ਲੰਗਰ ਲੱਗੇ, ਪਰ ਇੱਥੇ ਆ ਕੇ ਸਾਰੇ ਰੁਕ ਗਏ ਕਿਉਂਕਿ ਇਹ ਚੀਜ਼ ਹੀ ਬੜੀ ਸਪੈਸ਼ਲ ਦੇਖਣ ਨੂੰ।
ਸਾਡੀ ਕੇਕ ਸਪੈਸ਼ਲਿਟੀ ਹੈ, ਨੋ ਵਨ can match. ਤੇ ਅਸੀਂ ਆਪਣੇ ਕੇਕ ਦੇ ਰਾਹੀਂ, ਇੱਕ ਬਹੁਤ ਟੇਸਟੀ ਤੇ ਬਹੁਤ ਸੋਹਣਾ ਕੇਕ ਦੇ ਰਾਹੀਂ ਅਸੀਂ ਸਭ ਦੇ ਨਾਲ ਸੈਲੀਬ੍ਰੇਟ ਕਰ ਰਹੇ ਹਾਂ, ਸਭ ਦਾ ਮੂੰਹ ਮਿੱਠਾ ਕਰਾ ਰਹੇ ਹਾਂ।